ਇੱਕ ਵਾਰੀ ਇੱਕ ਆਦਮੀ ਨਾਈ ਦੀ ਦੁਕਾਨ 'ਤੇ ਕਟਿੰਗ ਕਰਾਉਣ ਦੇ ਲਈ ਆਉਂਦਾ ਹੈ ਅਤੇ ਗੱਲਾਂ ਗੱਲਾਂ ਦੇ ਵਿੱਚ ਰੱਬ ਦੀ ਗੱਲ ਛਿੜ ਜਾਂਦੀ ਹੈ। ਕਹਿੰਦਾ ਕਿ ਪਰਮਾਤਮਾ ਕਿੰਨੀਆਂ ਵਧੀਆ ਵਧੀਆ ਨਿਆਮਤਾਂ ਬਣਾਉਂਦਾ ਹੈ। ਅਤੇ ਨਾਈ ਖਿਝਿਆ ਹੋਇਆ ਬੋਲਾ, ਕਹਿੰਦਾ ਇੱਦਾਂ ਕਿਵੇਂ? ਕਹਿੰਦਾ ਮੈਂ ਤਾਂ ਮੰਨਦਾ ਹੀ ਨਹੀਂ ਕਿ ਰੱਬ ਨਾਮ ਦੀ ਕੋਈ ਚੀਜ਼ ਵੀ ਹੈਗੀ ਇਸ ਦੁਨੀਆ 'ਤੇ। ਜੇ ਰੱਬ ਹੋਵੇ ਤਾਂ ਕਈ ਇੱਥੇ ਬਹੁਤ ਦੁਖੀ ਵੀ ਬੈਠੇ ਹੋਏ ਲੋਕ, ਤੇ ਉਹਨਾਂ ਨੂੰ ਦੁੱਖ ਕਿਉਂ ਮਿਲੇ? ਤਾਂ ਉਹ ਜਿਹੜਾ ਮੁੰਡਾ ਸੀਗਾ ਉਹ ਕੁਛ ਨਹੀਂ ਬੋਲਿਆ, ਉਹ ਕਟਿੰਗ ਕਰਾ ਕੇ ਆਪਣਾ ਦੁਕਾਨ ਤੋਂ ਬਾਹਰ ਚਲਾ ਗਿਆ। ਜੋ ਥੋੜ੍ਹੀ ਦੂਰ ਜਾਂਦਾ ਹੈ ਤੇ ਉੱਥੇ ਇੱਕ ਆਦਮੀ ਨੂੰ ਬੈਠਿਆਂ ਦੇਖਦਾ ਜ਼ਮੀਨ 'ਤੇ, ਜਿਹਦੇ ਬਹੁਤ ਹੀ ਵੱਡੇ ਵੱਡੇ ਲੰਬੇ ਲੰਬੇ ਵਾਲ ਹੋਏ ਹੁੰਦੇ ਆ ਅਤੇ ਉਹਦੀ ਦਾੜ੍ਹੀ ਬਹੁਤ ਲੰਬੀ ਹੋਈ ਹੁੰਦੀ ਆ। ਅਤੇ ਉਹਨੇ ਪੈਰੀਂ ਪਿੱਛੇ ਮੁੜ ਕੇ ਉਹ ਨਾਈ ਕੋਲ ਚਲ ਜਾਂਦਾ ਅਤੇ ਜਾ ਕੇ ਉਹਦਾ ਦਰਵਾਜ਼ਾ ਖੋਲ੍ਹ ਕੇ ਕਹਿੰਦਾ ਕਹਿੰਦਾ ਮੈਂ ਮੰਨਦਾ ਹੀ ਨਹੀਂ ਕਿ ਨਾਈ ਵੀ ਇਸ ਦੁਨੀਆ ਦੇ ਉੱਤੇ ਹੈਗੇ ਆ। ਅਤੇ ਨਾਈ ਨੂੰ ਬੜਾ ਗੁੱਸਾ ਚੜ੍ਹਿਆ, ਕਹਿੰਦਾ ਕੀ ਗੱਲ ਹੋ ਗਈ ਵੀ ਹੁਣ ਤਾਂ ਤੂੰ ਕਟਿੰਗ ਕਰਾ ਕੇ ਗਿਆ, ਤੂੰ ਇੱਦਾਂ ਕਿਉਂ ਬੋਲਦਾ ਪਿਆ? ਕਹਿੰਦਾ ਜੇ ਨਾਈ ਹੁੰਦੇ ਤਾਂ ਬਾਹਰ ਇੱਕ ਬਜ਼ੁਰਗ ਆ ਬਹੁਤ ਟਾਈਮ ਦਾ, ਮੈਨੂੰ ਲੱਗਦਾ ਵੀ ਉਹਦੇ ਕਿਸੇ ਨੇ ਵਾਲ ਕਟਿੰਗ ਨਹੀਂ ਕੀਤੇ ਅਤੇ ਉਹ ਉਹਦੀ ਬਹੁਤ ਹਾਲਤ ਖਰਾਬ ਹੈ। ਤਾਂ ਨਾਈ ਕਹਿੰਦਾ ਜੇ ਕੋਈ ਮੇਰੇ ਕੋਲ ਆਊਗਾ ਤਾਂ ਮੈਂ ਉਹਦੇ ਵਾਲ ਕਟਿੰਗ ਕਰੂੰਗਾ ਨਾ। ਅਤੇ ਉਹ ਬੰਦਾ ਕਹਿੰਦਾ ਬਸ ਇਸੇ ਤਰ੍ਹਾਂ ਹੀ ਜੇ ਅਸੀਂ ਰੱਬ ਕੋਲੇ ਜਾਵਾਂਗੇ ਤਾਂ ਰੱਬ ਸਾਡੀ ਗੱਲ ਸੁਣੂਗਾ ਨਾ। ਅਤੇ ਕਹਿੰਦਾ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਰੱਬ ਇਸ ਦੁਨੀਆ ਦੇ ਵਿੱਚ ਨਹੀਂ ਹੈਗਾ? ਸੋ ਇਹ ਉਸ ਇਨਸਾਨ ਦਾ ਉਸ ਨਾਈ ਨੂੰ ਸਮਝਾਉਣ ਦਾ ਤਰੀਕਾ ਸੀ, ਕਿਉਂਕਿ ਜਦੋਂ ਵੀ ਅਸੀਂ ਆਪਣੇ ਕਿਸੇ ਵੀ ਮੁਸ਼ਕਲ ਦਾ ਹੱਲ ਕਰਨਾ ਤਾਂ ਸਾਨੂੰ ਪਰਮਾਤਮਾ ਦਾ ਨਾਮ ਲੈਣਾ ਹੀ ਪੈਣਾ, ਉਹਨੂੰ ਧਿਆਉਣਾ ਹੀ ਪੈਣਾ। ਅਤੇ ਨਹੀਂ ਤਾਂ ਜੋ ਤੁਹਾਡੇ ਨਾਲ ਹੋ ਰਿਹਾ ਉਹਨੂੰ ਹੋਰ ਉਸੇ ਤਰ੍ਹਾਂ ਬੋਲ-ਬੋਲ ਕੇ ਆਪਣੇ ਕਰਮਾਂ ਦੇ ਖੱਡਿਆਂ ਦੇ ਵਿੱਚ ਅਸੀਂ ਇੰਨੇ ਕੁ ਖੁੱਭ ਜਾਂਦੇ ਹਾਂ ਕਿ ਸਾਨੂੰ ਨਿਕਲਣ ਦਾ ਕੋਈ ਰਾਹ ਨਹੀਂ ਮਿਲਦਾ, ਕਿਉਂਕਿ ਜੋ ਸਾਨੂੰ ਨਿਆਮਤਾਂ ਪਰਮਾਤਮਾ ਨੇ ਦਿੱਤੀਆਂ ਅਸੀਂ ਉਹਨਾਂ ਵੱਲ ਧਿਆਨ ਹੀ ਨਹੀਂ ਦਿੰਦੇ। ਜੋ ਸਾਡੇ ਕੋਲ ਨਹੀਂ ਹੈਗਾ ਅਤੇ ਉਸ ਚੀਜ਼ ਨੂੰ ਅਸੀਂ ਕੋਸ-ਕੋਸ ਕੇ ਆਪਣੀ ਜ਼ਿੰਦਗੀ ਨੂੰ ਹੋਰ ਖਰਾਬ ਕਰ ਲੈਂਦੇ ਹਾਂ। ਸੋ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਬਹੁਤ ਬਹੁਤ ਧੰਨਵਾਦ ਜੀ।